ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਮੇਵਾ ਸਿੰਘ ਪਾਲੀਆ ਕਲਾਂ, ਮੇਰੇ ਨਾਲ ਸਾਥੀ ਦਵਿੰਦਰ ਸਿੰਘ ਜੀ ਵੱਗਾ। ਅੱਜ ਅਸੀਂ ਫੇਰ Harpal Singh Shamla ਜੀ ਦੀ ਇੱਕ ਨਵੀਂ ਰਚਨਾ ਲੈ ਕੇ ਪੇਸ਼ ਹੋਣ ਲੱਗੇ ਹਾਂ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੀਵਨ ਵਿੱਚੋਂ। ਕਰੀਏ ਦਵਿੰਦਰ ਸਿੰਘ ਜੀ ਸ਼ੁਰੂ?
ਹਾਂਜੀ, ਹਾਂਜੀ, ਕਰੋ ਪੇਸ਼ ਜੀ।
ਚਮਕੌਰ ਗੜ੍ਹੀ ਨੂੰ ਛੱਡ ਕੇ ਚੱਲੇ,
ਦਸਮ ਪਿਤਾ ਅੱਜ ਕੱਲਮ ਕੱਲੇ।
ਚਮਕੌਰ ਗੜ੍ਹੀ ਨੂੰ ਛੱਡ ਕੇ ਚੱਲੇ,
ਦਸਮ ਪਿਤਾ ਅੱਜ ਕੱਲਮ ਕੱਲੇ।
ਭੁੱਬ ਮਾਰ ਕੇ ਕੁਦਰਤ ਰੋਈ, ਹੋ ਮੰਜ਼ਰ ਤੱਕ ਤਬਾਹੀ ਦੇ।
ਮੰਜ਼ਿਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ। ਮੰਜ਼ਿਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ।
ਅੱਜ ਸੀਸ ਤੇ ਤਾਜ ਵੀ ਹੈ ਨਹੀਂ,
ਮੋਢੇ ਉੱਤੇ ਬਾਜ ਵੀ ਹੈ ਨਹੀਂ।
ਅੱਜ ਸੀਸ ਤੇ ਤਾਜ ਵੀ ਹੈ ਨਹੀਂ,
ਮੋਢੇ ਬੈਠਾ ਬਾਜ ਵੀ ਹੈ ਨਹੀਂ।
ਲੀਰਾਂ ਲੀਰਾਂ ਬਸਤਰ ਹੋ ਗਏ ਜੋਧੇ ਸੰਤ ਸਿਪਾਹੀ ਦੇ।
ਮੰਜ਼ਿਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ। ਮੰਜ਼ਿਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ।
ਅੱਜ ਨਾ ਹੇਠਾਂ ਨੀਲਾ ਘੋੜਾ,
ਪੈਰਾਂ ਦੇ ਵਿੱਚ ਹੈ ਨਾ ਜੋੜਾ।
ਅੱਜ ਨਾ ਹੇਠਾਂ ਨੀਲਾ ਘੋੜਾ,
ਪੈਰਾਂ ਦੇ ਵਿੱਚ ਹੈ ਨਾ ਜੋੜਾ।
ਤਿੱਖੇ ਕੰਡਿਆਂ ਪੈਰ ਪਾੜ ਤੇ, ਹੋ ਬਾਜਾਂ ਵਾਲੇ ਮਾਹੀ ਦੇ।
ਮੰਜ਼ਿਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ। ਮੰਜ਼ਿਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ।
ਜਦੋਂ ਨੀਂਦ ਨੇ ਘੇਰਾ ਪਾਇਆ,
ਭੁੰਜੇ ਹੀ ਫਿਰ ਆਸਣ ਲਾਇਆ।
ਜਦੋਂ ਨੀਂਦ ਨੇ ਘੇਰਾ ਪਾਇਆ,
ਭੁੰਜੇ ਹੀ ਫਿਰ ਆਸਣ ਲਾਇਆ।
ਕਹਿੰਦਾ ਨਰਮ ਗਦੈਲੇ ਰੱਬਾ, ਓਏ ਅੱਜ ਨੀ ਮੈਨੂੰ ਚਾਹੀਦੇ।
ਮੰਜ਼ਿਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ। ਮੰਜ਼ਿਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ।
ਬਿਪਤਾ ਨੂੰ ਵੀ ਬਿਪਤਾ ਪੈ ਗਈ,
ਜਿਗਰ ਸ਼ੇਰ ਦਾ ਮਿਣਦੀ ਰਹਿ ਗਈ।
ਬਿਪਤਾ ਨੂੰ ਵੀ ਬਿਪਤਾ ਪੈ ਗਈ,
ਜਿਗਰ ਸ਼ੇਰ ਦਾ ਮਿਣਦੀ ਰਹਿ ਗਈ।
ਸ਼ਮਲੇ ਵਾਲਿਆ ਉਹੀ ਜਾਣੇ, ਸ਼ਮਲੇ ਵਾਲਿਆ ਉਹੀ ਜਾਣੇ, ਜਿਹੜੇ ਜੋਤ ਇਲਾਹੀ ਦੇ।
ਮੰਜ਼ਿਲ ਵੱਲ ਨੂੰ ਤੁਰਿਆ ਜਾਵੇ, ਸਦਕੇ ਜਾਵਾਂ ਰਾਹੀ ਦੇ।
ਹੋ ਬਾਜਾਂ ਵਾਲੇ ਮਾਹੀ ਦੇ।
ਓ ਜੋਧੇ ਸੰਤ ਸਿਪਾਹੀ
ਦੇ। ਹੋ। ਸਤਿ ਸ੍ਰੀ।